ਪ੍ਰਵਾਸੀਆਂ ਦੇ ਬਾਰੇ ਚ ਮੈਂ ਇਹ ਕਹਿਣਾ, ਇਹਨਾਂ ਨੂੰ ਕੰਮ ਕਰਨ ਲਈ ਆਉਣਾ ਚਾਹੀਦਾ, ਸਾਡੇ ਬੋਰੀਆ ਬਿਸਤਰਾ ਲੈ ਕੇ ਆਉਣ, ਜਿੱਦਾਂ ਹੀ ਕੰਮ ਕੁਮ ਖਤਮ ਹੁੰਦਾ ਸਾਡੇ ਸੀਜ਼ਨਲ ਆਉਣ, ਜਿੱਦਾਂ ਬੇਲਣਿਆਂ ਦੇ ਕੰਮ ਚੱਕ ਕੇ ਚੱਲ ਜਾਂਦੇ ਟਿੰਡ ਫੌੜੀ, ਇਹ ਜਾਣ ਆਪਣੇ ਸਟੇਟ ਨੂੰ। ਹਾਂ, ਇਹਨਾਂ ਨੂੰ ਵੀ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਮੈਂ ਤਾਂ ਆਪਣੀ ਗੱਲ ਕਰਦਾ, ਮੇਰਾ ਓਪੀਨੀਅਨ ਇਹ ਆ ਵੀ ਇੱਥੇ ਸਖਤ ਰਵੱਈਆ ਹੋਣਾ ਚਾਹੀਦਾ, ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਵੀ ਪੰਜਾਬ ਵਿੱਚ ਲੈਂਡ ਨਾ ਕੋਈ ਪਰਚੇਜ਼ ਕਰ ਸਕੇ ਹੋਰ ਕੋਈ। ਆਉਣ, ਕੰਮ ਕਰਨ, ਜਦ ਸਾਨੂੰ ਨਹੀਂ ਅਧਿਕਾਰ ਹੈਗਾ ਕਈ ਸਟੇਟਾਂ 'ਚ, ਅਸੀਂ ਕਿਹੜਾ ਲੈ ਸਕਦੇ ਹਾਂ? ਔਰ ਖਾਸ ਕਰਕੇ ਜਦੋਂ ਸਾਡੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਹੀਂ ਰਹਿਣ ਦੇਣਗੇ, ਸਾਨੂੰ ਇੱਦਾਂ ਲੱਗੂਗਾ, ਸਾਨੂੰ ਲੱਗੂਗਾ ਵੀ ਮੇਰੇ ਆਸ-ਪਾਸ ਕ੍ਰਿਮੀਨਲ ਰਹਿ ਰਹੇ ਆ। ਇਹ ਤਾਂ ਦੇਖਦੇ ਹੀ ਬੰਦੇ ਨੂੰ ਹੋਰ ਤਰ੍ਹਾਂ ਦਾ ਯਾਰ। ਇਹ ਤਾਂ ਲੋਕਾਂ ਨੂੰ ਅਪੀਲ ਵੀ ਕਰਨਾ ਭਈ ਇਹਨਾਂ ਨੇ ਮੈਨੀਫੈਸਟੋ ਬਣਾ ਕੇ ਤੁਹਾਡੇ ਕੋਲ ਆਉਣਾ 27 ਚ ਇਲੈਕਸ਼ਨਾਂ ਲਈ, ਹੋ ਸਕਦਾ ਪਹਿਲਾਂ ਵੀ ਆਉਣਾ ਪੈ ਜਾਏ ਜਿੱਦਾਂ ਦੇ ਹਾਲਾਤ ਹੈ। ਜਦੋਂ ਆਉਣ ਤੁਹਾਡੇ ਕੋਲ, ਇਹਨਾਂ ਦੇ ਮੈਨੀਫੈਸਟੋ 'ਚ ਜਿਹੜੀ ਪ੍ਰਾਈਮ ਜਿਹੜੀ ਗੱਲ ਹੈ, ਪ੍ਰਾਇਮਰਲੀ ਇਹ ਗੱਲ ਹੋਵੇ ਵੀ ਜਿਵੇਂ J&K 'ਚ ਕੋਈ ਲੈਂਡ ਨਹੀਂ ਨਾ ਖਰੀਦ ਸਕਦਾ ਦੂਜੀ ਸਟੇਟ 'ਚ, ਜਿਵੇਂ ਕੋਈ ਹਿਮਾਚਲ 'ਚ ਨਹੀਂ ਖਰੀਦ ਸਕਦਾ, ਉੱਤਰਾਖੰਡ 'ਚ ਨਹੀਂ ਖਰੀਦ ਸਕਦੇ, ਗੁਜਰਾਤ 'ਚ ਨਹੀਂ ਆਪਾਂ ਲੈ ਸਕਦੇ, ਪੰਜਾਬ 'ਚ ਲੈਂਡ ਨਹੀਂ ਮਿਲਣੀ ਚਾਹੀਦੀ ਇਹਨਾਂ ਨੂੰ, ਜ਼ਮੀਨ ਇਹਨਾਂ ਨੂੰ ਨਹੀਂ ਖਰੀਦਣ ਦਾ ਅਧਿਕਾਰ ਚਾਹੀਦਾ। ਕਿਉਂ ਦਈਏ, ਕਾਹਤੋਂ ਕਰੀਏ ਅਸੀਂ, ਜਦ ਸਾਡਾ ਸੱਭਿਆਚਾਰ ਖਤਮ ਕਰਨ ਨੂੰ ਪਏ ਹੋਏ ਇਹ? ਸਾਡਾ ਕਲਚਰ ਹੀ ਨਹੀਂ ਰਹਿਣਾ ਯਾਰ ਆਉਣ ਵਾਲੇ ਸਮੇਂ 'ਚ। ਸੁਰਿੰਦਰ, ਦੇਖ ਲਿਓ ਤੁਸੀਂ, ਕਲਚਰ ਨਹੀਂ ਰਹਿਣਾ ਸਾਡਾ। ਸਾਡਾ ਸਰਮਾਇਆ, ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਕਲਚਰ ਬਹੁਤ ਉੱਚਾ ਆ ਮੁਕਾਮ ਵਰਲਡ ਵਿੱਚ।